ਅਵਤਾਰ ਸਿੰਘ ਜੀ ਅਵਤਾਰ ਸਿੰਘ ਜੀ ਪਿੰਡ ਕਿਹੜਾ ਜੀ ਪਿੰਡ ਮੇਰਾ ਟੁੱਠੇਵਾਲੀ ਜੀ ਜ਼ਿਲ੍ਹਾ ਜੀ ਜ਼ਿਲ੍ਹਾ ਮਾਨਸਾ ਜੀ ਹਾਂਜੀ ਵੀਰ ਜੀ ਤੁਹਾਨੂੰ ਕੁਸਟਮ ਆ ਪਹਿਲਾਂ ਅਸੀਂ ਨੇ ਬਾਡੀ ਸਰਵਿਸ ਪੈਕ ਦਿੱਤਾ ਸੀ ਪੰਜ ਜੂਸ ਬਾਡੀ ਸਰਵਿਸ ਪੈਕ ਵਰਤਣ ਤੋਂ ਤੁਹਾਡੀਆਂ ਕੀ ਕੀ ਸਮੱਸਿਆ ਸੀ ਪਹਿਲਾਂ ਸਮੱਸਿਆ ਜੀ ਮੈਨੂੰ ਇਹ ਸੀਗੀਆਂ ਜੀ ਤਿੰਨਾਂ ਪ੍ਰਕਾਰ ਦੀ ਸਮੱਸਿਆ ਜੀ ਉਹਦਾ ਚਾਰ ਲਾ ਲੂ ਆਲਮੇ ਤਾਂ ਜੇ ਤੁਸੀਂ ਪੁੱਛੋ ਤਾਂ ਮੈਨੂੰ ਰੋਗ ਉਹ ਕਿਹੜਾ ਜਿਹੜਾ ਹੈ ਹੀ ਨਹੀਂ ਸੀਗਾ ਜੀ ਸਾਰੀ ਤਰ੍ਹਾਂ ਦੀ ਪ੍ਰੋਬਲਮ ਹਾਂਜੀ ਸਾਰੀ ਸੀ ਮਨੋ ਤਜਾਬ ਦਾ ਪਹਿਲਾ ਮੇਨ ਤਾਂ ਅੱਛਾ ਦੂਜਾ ਜੀ ਮੰਨ ਲਓ ਬੀਪੀ ਬੀਪੀ ਵਾਂਗ ਹੰਦਤ ਵਦਨਾ ਜੀ ਤੇ ਤੀਜਾ ਸੀਗਾ ਜੀ ਮੰਨ ਲਓ ਲੀਵਰ ਨੂੰ ਅੰਤੜੀਆਂ ਨੂੰ ਸੋਜ ਰਣੀ ਲੀਵਰ ਨੂੰ ਅੰਤੜੀਆਂ ਨੂੰ ਸੋਜ ਰਹਿਣੀ ਸੋਜ ਰਹਿਣੀ ਉਹਦੇ ਕਾਰਨ ਜੀ ਮੈਨੂੰ ਲੈਟਰਨ ਲੱਗਦੀ ਸੀ ਮਨੋ ਜੀ ਲੀਵਰ ਨੂੰ ਵਾਲਾ ਸੋਜ ਜਾ ਹੋ ਗਿਆ ਯਾਰ ਹਾਂ ਲੈਟਰਨ ਲੱਗਦੀ ਤੇ ਜੇ ਅਗਰ ਮੈਚ ਪਰ ਜਾਂਦੀ ਲੀਵਰ ਮੈਚ ਪਰ ਜਾਂਦੀ ਮੁੜ ਕੇ ਦੀ ਉਹਦੇ ਵਿੱਚ ਮੈਨੂੰ ਭੁੱਖ ਨਹੀਂ ਸੀ ਲੱਗਦੀ ਭੁੱਖ ਨਹੀਂ ਲੱਗਦੀ ਹਾਂਜੀ ਅੰਤੜੀਆਂ ਉਹ ਆ ਜੀ ਨੂੰ ਸੋਜ ਹੋ ਜਾਂਦੀ ਕੰਮ ਕਰਨ ਤੇ ਵੀ ਇੰਨਾ ਦਿੱਕਤ ਲਾਉਂਦੀ ਛੜਦੀ ਗੱਲਾਂ ਕੰਮ ਕਰਨ ਤੇ ਵੀ ਦਿੱਕਤ ਆਉਂਦੀ ਜਿਹੜਾ ਅੰਤੜੀਆਂ ਹਾਂਜੀ ਹਾਂ ਬਾਕੀ ਤੁਸੀਂ ਵੀਕਨੈਸ ਦਾਦੇ ਦੀ ਬੋਡੀ ਦੇ ਵਿੱਚ ਵੀਕਨੈਸ ਵੀ ਰਹਿੰਦੀ ਸੀ ਵੀਕਨੈਸ ਬਹੁਤ ਰਹਿੰਦੀ ਸੀ ਬਹੁਤ ਐ ਸੀ ਜੀ ਉਹ ਖਾਦਾ ਪੀਤਾ ਸਹੀ ਜਾਂਦਾ ਨਹੀਂ ਸੀ ਸਰੀਰ ਕਮਜ਼ੋਰ ਹੋ ਜਾਂਦਾ ਸੀ ਜਿਵੇਂ ਕੀ ਤੁਸੀਂ ਕਹਿੰਦੇ ਵੀ ਹਾਂ ਥੋੜਾ ਬਹੁਤ ਤਾਂ ਵੀ ਕੰਮ ਕਰਦੇ ਸੀ ਤਾਂ ਸਰੀਰ ਸਿੱਖ ਜਾਂਦਾ ਸੀ ਹਾਂਜੀ ਤੇ ਹੁਣ ਜਿਵੇਂ ਤੁਸੀਂ ਨੇ ਬੋਡੀ ਸਰਸ ਵਰਤੇ ਨੂੰ ਤੁਹਾਨੂੰ ਕਿੰਨਾ ਸਮਾਂ ਹੋਇਆ ਜੀ ਮੈਨੂੰ ਜੀ ਅੱਜ ਤੋਂ 60 65ਵਾਂ ਦਿਨ ਚੱਲ ਗਿਆ ਤੁਹਾਨੂੰ ਤਕਰੀਬਨ 2 ਮਹੀਨਿਆਂ ਤੋਂ ਪਲੱਸ ਹੋ ਗਈ ਹਾਂਜੀ ਤੇ ਹੁਣ ਤੁਹਾਡੇ ਜਿਹੜੀਆਂ ਦਿੱਕਤਾਂ ਨੇ ਕਿਵੇਂ ਹੈਗੀਆਂ ਨੇ ਹੁਣ ਸਾਰੀਆਂ ਦਿੱਕਤ ਸਹੀ ਹੈ ਜੀ ਤੇ ਜਿਵੇਂ ਕੀ ਹੁਣ ਜਿਵੇਂ ਤੁਸੀਂ ਨੇ ਸਾਰੀਆਂ ਹੀ ਪ੍ਰੋਬਲਮਾਂ ਦੱਸੀਆਂ ਜਿਵੇਂ ਵੀ ਅੰਤੜੀਆਂ ਨੂੰ ਸੋਜ ਜਾਂ ਲੀਵਰ ਨੂੰ ਜਿਵੇਂ ਦਿੱਕਰ ਸੀਗੀ ਭੁੱਖ ਨਾ ਲੱਗਣਾ ਤਾਂ ਹੁਣ ਤੁਸੀਂ ਖਾਣਾ ਪੀਣਾ ਠੀਕ ਖਾ ਲਿਆ ਨੇ ਜੀ ਹਾਂਜੀ ਹਾਂ ਜਿਵੇਂ ਹੁਣ ਲੈਟਰਨ ਤਾਂ ਨਹੀਂ ਲੱਗਦੀ ਜੀ ਮੈਨੂੰ ਜਦੋਂ ਲੈਟਰਨ ਲੱਗਦੀ ਨਾ ਜੀ ਕੁਛ ਨਹੀਂ ਹੁਣ ਵੀਕਨੈਸ ਕਿਵੇਂ ਆ ਤੁਹਾਡੀ ਕੰਮ ਕਰਨ ਤੇ ਕਿਵੇਂ એનર્ਜੀ ਆ ਉਹ ਪੂਰਾ ਵਧੀਆ ਸਰੀਰ ਹੈ ਜੀ ਪਹਿਲਾਂ ਤੋਂ ਵੀ ਮੰਨ ਲਓ ਹੁਣ ਕਿਤਾ ਹੈ ਜੀ ਕਰਦਾ ਉਹ ਕੰਮ ਕਰੀ ਚੱਲ ਹੁਣ ਕੋਈ ਦਿੱਕਤ ਨਹੀਂ ਹੁਣ ਕੋਈ ਦਿੱਕਤ ਨਹੀਂ ਹੈਗੀ ਮੈਂ ਕੰਮ ਕਰੀ ਚੱਲ ਹਾਂਜੀ ਹਾਂਜੀ ਜਿਵੇਂ ਕਿ ਬਹੁਤ ਪਰਿਵਾਰ ਕਹਿੰਦੇ ਆ ਵੀ ਜਿਵੇਂ ਅਸੀਂ 10 ਸਾਲ 20 ਸਾਲ ਪਹਿਲਾਂ ਕੰਮ ਕਰਦੇ ਸੀਗੇ ਵੀ ਉਹ ਤੁਹਾਨੂੰ ਲੱਗਿਆ ਵੀ ਹੁਣ ਸਰੀਰ ਦੇ ਵਿੱਚ ਆਏ ਆ ਵੀ ਉੰਨੀ ਗੇ ਐਨਰਜੀ ਹੈਗੀ ਉੰਨੀ ਹਾਂਜੀ ਹਾਂ ਹੁਣ ਤੁਸੀਂ ਐਂ ਲਾ ਲਓ ਅੱਗੇ ਨਾ ਮੈਂ ਅੱਜ ਹੋ ਗਏ ਹੋਣਗੇ 10 ਕ ਦਿਨ ਜੀ ਅਸੀਂ ਦੂਰੀਆ ਰਹੀ ਆ ਗਈ ਸੀ ਉਹਦੇ ਮਨ ਨੂੰ 80 ਤੋਂ 85 ਕੱਟੇ ਹੋਣਗੇ ਦੋ ਬੰਦੇ ਨੇ ਲਾ ਇਹ ਅੱਗੇ ਜੇ 30 40 ਲਾ ਲੈਂਦਾ ਉੱਥੇ ਦੱਸ ਦਿੰਦਾ ਵੀ ਠੀਕ ਆ ਜੀ ਪਰ ਹੁਣ ਥੱਕਦਾ ਨਹੀਂ ਸੀ ਹਾਂ ਹੁਣ ਦੇ 200 ਕੱਟੇ ਟਪਾਤਾ ਜੀ ਐਂ ਲਾ ਲਓ ਹਾਂਜੀ ਵੀਰ ਜੀ ਜਿਵੇਂ ਕਿ ਤੁਸੀਂ ਦੱਸਿਆ ਸਾਰੀਆਂ ਗੱਲਾਂ ਬਾਤਾਂ ਬਹੁਤ ਪਰਿਵਾਰ ਤੁਹਾਡੀ ਜਿਹੜੀ ਵੀਡੀਓ ਦੇਖਣਗੇ ਸੋਸ਼ਲ ਮੀਡੀਆ ਦੇ ਉੱਪਰ ਤੁਸੀਂ ਉਹਨਾਂ ਨੂੰ ਕੀ ਸਨੇਹਾ ਦੇਣਾ ਚਾਹੋਗੇ ਵੀ ਬਾਡੀ ਸਰਵਿਸ ਬਾਰੇ ਤੁਹਾਡੀ ਕੀ رائے ਹੈਗੀ ਹੈ ਬਾਡੀ ਸਰਵਿਸ ਬਾਰੇ ਤਾਂ ਮੇਰੀ ਇਹੀ رائے ਹੈ ਜੀ ਸਭ ਤੋਂ ਵਧੀਆ ਪ੍ਰੋਡਕਟ ਹੈ ਜੀ ਸਾਰੀਆਂ ਬਿਮਾਰੀਆਂ ਮੈਨੂੰ ਮੈਨੂੰ ਤੇ ਇਹ ਲੱਗਦਾ ਜੀ ਮੇਰੇ ਤਿੰਨ ਗੋਲੀਆਂ ਸੁੱਟ ਗਈ ਜੀ ਇਹ ਚੀਜ਼ ਲੈਣ ਦਾ ਓਕੇ ਜੀ ਹਾਂਜੀ ਤਿੰਨ ਚਾਰ ਪੰਜਤੀ ਜਿਹੜੀ ਮੈਂ ਦਵਾਈ ਲੈਂਦਾ ਸੀ ਉਹ ਵੀ ਛੋਟੇ ਸੁੱਟ ਗਈ ਮੈਂ ਤਾਂ ਇਹ ਕਹਿੰਦਾ ਜੀ ਦੂ ਵਧੀਆ ਕੋਈ ਚੀਜ਼